ਤਾਨੂੰ ਪਤਾ ਆ ਕਿ ਕੱਲ ਸਵੇਰ ਤੁਸੀਂ ਵੱਡਾ ਫੈਸਲਾ ਲੈਣ ਵਾਲੇ ਆ ਮਨ ਲੋ ਤਾਨੂੰ ਪਤਾ ਕਿ ਕੱਲ ਨੂੰ ਮੈਂ ਆਪਣੇ ਲਈ ਘਰ ਦੇਖਣ ਜਾਣਾ ਆ ਆਪਣੇ ਲਈ ਗੱਡੀ ਦੇਖਣ ਜਾਣਾ ਆ ਆਪਣੇ ਬੇਟੇ ਬੇਟੀ ਦਾ ਰਿਸ਼ਤਾ ਦੇਖਣ ਜਾਣਾ ਆ ਕੱਲ ਨੂੰ ਮੈਂ ਆਪਣਾ ਬਿਜ਼ਨਸ ਦੀ ਸ਼ੁਰੂਆਤ ਕਰ ਰਿਹਾ ਆ ਤੇ ਤੁਹਾਡੀ ਸਾਥ ਪਰਪਣੀ ਹੋਣਾ ਮੌਸਲ ਦੀ ਵੀ ਤਾਂ ਤੇ ਸਾਰੀ ਰਾਤ ਤੁਸੀਂ ਟਿਕਟੌਕ ਫੇਸਬੁੱਕ ਦੇਖ ਰਹੇ ਆਈ ਰੋਂਗ ਆ ਫੇਸਬੁਕ ਤੇ ਰਵੋਗੇ ਜੋ ਉਹਦੇ ਕੋਲ ਹੈਗਾ ਉਹ ਤੁਹਾਨੂੰ ਦੇ ਦੇਗਾ ਸਗੁਰਦਾਰ ਤੇ ਫੇਸਬੁਕ ਤੁਹਾਨੂੰ ਚੋਕ ਟਿਕਟੌਕ ਤੇ ਰਵੋਗੇ ਜੋ ਉਹਦੇ ਕੋਲ ਹੈਗਾ ਤੁਹਾਨੂੰ ਦੇ ਦੇਗਾ ਸਗੁਰਦਾਰ ਤੇ ਟਿਕਟੌਕ ਤੁਹਾਨੂੰ ਕੋਲ ਹੈ ਟਿਕਟੌਕ ਕੋਲ ਤਾਂ ਉਹ ਸਮਾਂ ਮਤ ਨੂੰ ਪ੍ਰਾਰਥਨਾ ਦੇ ਵਿੱਚ ਜਾਣ ਦਿਓ ਤੁਸੀਂ ਅਗਰ ਇੱਕ ਬਿਜ਼ਨਸਮੈਨ ਆ ਉਹ ਤੁਹਾਨੂੰ ਕੋਈ ਸੋਨਾ ਦਾ ਕੁਆ ਤੇ ਬਿਜ਼ਨਸ ਦੇ ਫੈਸਲੇ ਤੁਸੀਂ ਪ੍ਰਾਰਥਨਾ ਦੇ ਦੁਆਰਾ ਲੈਣੇ ਆ ਤੁਸੀਂ ਕਦੇ ਫੇਲ ਹੋ ਦਾ ਸਾਹਮਣਾ ਨਹੀਂ ਕਰੋਗੇ ਤੁਸੀਂ ਕਦੇ ਵੀ ਫੇਲਿਅਰ ਦਾ ਸਾਹਮਣਾ ਨਹੀਂ ਕਰੋਗੇ। ਅਮੀਨ। ਅਮੀਨ। ਤੁਸੀਂ ਇੰਜੀਨੀਅਰ ਹੋ ਤੁਸੀਂ ਡਾਕਟਰ ਆ। ਉਸ ਤੋਂ ਪਹਿਲਾਂ ਤੁਸੀਂ ਖੁਦਾ ਦੇ ਨਾਲ ਸਮਾਂ ਸਪੈਂਡ ਕਰਨ ਵਾਲੇ ਆ। ਤੁਸੀਂ ਲਾਈਫ ਦੇ ਵਿੱਚ ਕਦੇ ਹਾਰ ਨੂੰ ਦੇਖੋਗੇ ਨਹੀਂ। ਤੁਸੀਂ ਲਾਈਫ ਦੇ ਵਿੱਚ ਫੇਲਿਅਰ ਨੂੰ ਦੇਖੋਗੇ ਨਹੀਂ। ਅਮੀਨ। ਹallelujah।